ਅਨਮੋਲ ਸਾਰਿਆਂ ਦੇ ਨੇੜੇ ਕਰਕੇ ਸ਼ਾਰਟ ਲਾ ਸਾਰੇ ਨੇੜੇ।
ਸੁਖਮਨੀ ਸਾਹਿਬ ਸੇਵਾ ਸੁਸਾਇਟੀ ਫਰੀਦਕੋਟ ਸ਼ਾਖਾ ਹਰ ਸਾਲ ਦੀ ਤਰ੍ਹਾਂ ਇਹ ਲਖਨਊ ਵਾਸਤੇ ਅੱਜ ਰਵਾਨਾ ਹੋਣਾ ਇਹਨਾਂ ਨੇ ਤੇ ਟ੍ਰੇਨ ਤੇ ਬੈਠਣਾ ਹੈ। ਮੈਂ ਧੰਨਵਾਦੀ ਹਾਂ ਇਹ ਸਾਰੇ ਸੁਸਾਇਟੀ ਦੇ ਅਹੁਦੇਦਾਰ ਔਰ ਸਾਰੀ ਸੰਗਤ ਦਾ ਕਿ ਹਰ ਸਮੇਂ ਇਹ ਤਿਆਰ ਰਹਿੰਦੇ ਹਨ। ਇਹਦੇ ਨਾਲ ਸਮਾਜ ਨੂੰ ਸੇਧ ਮਿਲਦੀ ਹੈ ਔਰ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲਦੀ ਹੈ। ਮੈਂ ਇਹ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਇਹਨਾਂ ਦੀ ਯਾਤਰਾ ਸਫਲ ਹੋਵੇ। ਜਿਸ ਤਰ੍ਹਾਂ ਇਹ ਰਾਜੀ ਖੁਸ਼ੀ ਨਾਲ ਜਾਣਗੇ, ਉਸੇ ਤਰੀਕੇ ਨਾਲ ਹੱਸਦੇ ਖੇਡਦੇ ਆਪਣੇ ਪਰਿਵਾਰਾਂ ਵਿੱਚ ਆਉਣ। ਸਾਡੀ ਇਹ ਸਾਰਿਆਂ ਦੀ ਕਾਮਨਾਵਾਂ, ਸਾਰਿਆਂ ਦੀ ਆਸ਼ੀਰਵਾਦ ਆਪ ਜੀ ਦੇ ਸੁਸਾਇਟੀ ਦੇ ਨਾਲ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜਪੈ ਅਵਰਾ ਨਾਮ ਜਪਾਵਾ ਦੇ ਮੁੱਖ ਵਾਕ ਮੁਤਾਬਕ ਬਾਬਾ ਫਰੀਦ ਦੀ ਮੁਕੱਦਸ ਧਰਤੀ ਦੇ ਉੱਪਰ ਇੱਕ ਸੁਸਾਇਟੀ ਜਿਹੜੀ ਹੈ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਜਿਹਦੀ ਸ਼ੁਰੂਆਤ ਉਹਨਾਂ ਮਹਾਨ ਸ਼ਖਸੀਅਤਾਂ ਨੇ ਕੀਤੀ ਸੀ ਜੋ ਸਾਡੇ ਵਿੱਚ ਨਹੀਂ, ਲੇਕਿਨ ਐਸੇ ਪੂਰਨੇ ਪਾ ਗਏ ਆ। ਅਸੀਂ ਉਹਨਾਂ ਦੇ ਇਹ ਦਰਸਾਏ ਹੋਏ ਮਾਰਗ ਦੇ ਉੱਪਰ ਚੱਲਦੇ ਹੋਏ ਸੁਸਾਇਟੀ ਨੂੰ ਚਲਾ ਰਹੇ ਹਾਂ। ਘਰ ਘਰ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਅਸੀਂ ਫ੍ਰੀ ਆਫ ਕਾਸਟ ਕਰਦੇ ਹਾਂ। ਜਿਹੜਾ ਪੈਸਾ, ਜਿਹੜੀ ਮਾਇਆ ਇਕੱਤਰ ਹੁੰਦੀ ਹੈ, ਉਹਨਾਂ ਨਾਲ ਅਸੀਂ ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਕਿਤਾਬਾਂ ਤੇ ਵਰਦੀ ਲੈ ਕੇ ਦਿੰਦੇ ਹਾਂ ਤਾਂ ਕਿ ਸਾਡਾ ਸਮਾਜ ਪੜ੍ਹ ਲਿਖ ਕੇ ਕਿਸੇ ਰੁਜ਼ਗਾਰ ਦੇ ਸਮਰੱਥ ਬਣ ਸਕੇ। ਪੂਰੇ ਹਿੰਦੁਸਤਾਨ ਦੇ ਵਿੱਚ ਸੁਸਾਇਟੀਆਂ ਸਾਢੇ ਪੰਜ ਸੌ ਦੇ ਕਰੀਬ ਸੇਵਾ ਦਾ ਕਾਰਜ ਜਿਹੜਾ ਹੈ, ਬਾਣੀ ਆਪ ਪੜ੍ਹਨੀ ਤੇ ਸੰਗਤ ਨੂੰ ਪੜ੍ਹਾਉਣ ਦਾ ਕਾਰਜ ਜਿਹੜਾ ਹੈ, ਉਹ ਸੁਸਾਇਟੀਆਂ ਕਰ ਰਹੀਆਂ। ਪੰਜਾਹਵਾਂ ਸਰਬ ਹਿੰਦ ਸਾਲਾਨਾ ਸਮਾਗਮ ਜੋ ਕਿ ਆਲ ਇੰਡੀਆ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਦਾ ਇੱਕ ਬਹੁਤ ਵੱਡਾ ਇਕੱਠ ਜਿਹੜਾ ਕਿ ਬਾਰਾਂ, ਤੇਰਾਂ ਤੇ ਚੌਦਾਂ ਸਤੰਬਰ ਨੂੰ ਲਖਨਊ ਵਿਖੇ ਹੋਣ ਜਾ ਰਿਹਾ ਹੈ।
ਉਹਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਇੱਥੇ ਆ ਰਹੀਆਂ ਨੇ ਲਖਨਊ ਵਿਖੇ। ਫਰੀਦਕੋਟ ਤੋਂ ਪਹਿਲਾਂ ਵੀ ਇੱਕ ਸਾਡੀ ਸੁਸਾਇਟੀ ਜਿਹੜੀ ਹੈ ਮਾਈ ਗੋਦਰੀ ਸਾਹਿਬ ਦੀ ਸਾਡੀ ਇਕਾਈ ਹੈ ਸੁਸਾਇਟੀ ਦੀ, ਬੀਬੀਆਂ ਦਾ ਜੱਥਾ, ਉਹ ਸੱਤ ਤਰੀਕ ਨੂੰ ਇੱਥੇ ਗਏ ਨੇ ਤੇ ਵੱਖ-ਵੱਖ ਸਥਾਨਾਂ ਦੇ ਉੱਪਰ ਨਤਮਸਤਕ ਹੋਣ ਵਾਸਤੇ ਗਏ ਨੇ। ਗੁਰਦੁਆਰਾ ਸਾਹਿਬਾਂ ਦੇ ਮੱਥਾ ਟੇਕਦੇ ਹੋਏ ਲਖਨਊ ਵਿਖੇ ਪਹੁੰਚਣਗੇ। ਅਸੀਂ ਵੀ ਜੋੜਿਆਂ ਦੀ ਸੇਵਾ ਕਰਾਂਗੇ। ਮੈਂ ਸਮਾਜ ਨੂੰ, ਸਮੁੱਚੀ ਮਨੁੱਖਤਾ ਨੂੰ, ਸੰਗਤਾਂ ਨੂੰ ਸੁਨੇਹਾ ਦਊਂਗਾ ਵੀ ਅਸੀਂ ਇਹ ਪੁਰਬ, ਇਹ ਸਾਲਾਨਾ ਸਮਾਗਮ, ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ, ਉਹਨਾਂ ਦਾ ਸ਼ਹੀਦੀ ਦਿਹਾੜਾ ਅਕਸਰ ਅਸੀਂ ਮਨਾਉਂਦੇ ਰਹਿੰਦੇ ਹਾਂ। ਸਾਲ ਬਾਅਦ ਉਹੀ ਦਿਨ, ਉਹੀ ਪ੍ਰਕਾਸ਼, ਉਹੀ ਦਿਹਾੜੇ ਮਨਾਉਣ ਦਾ ਕੁਝ ਸੁਨੇਹਾ ਹੁੰਦਾ ਹੈ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤਾ ਹੈ। ਅਸੀਂ ਸਾਰੇ ਗੁਰੂ ਨੂੰ ਮੰਨਦੇ ਹਾਂ, ਕਈ ਵਾਰੀ ਵੀ ਗੁਰੂ ਦੀ ਗੱਲ ਅਸੀਂ ਘੱਟ ਮੰਨਦੇ ਹਾਂ। ਗੁਰੂ ਦੀ ਗੱਲ ਸਾਨੂੰ ਮੰਨਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ ਵੀ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸਾ ਬਾਹਰਾ ਜੀਓ। ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ ਵੀ ਏਕ ਪਿਤਾ ਏਕਸ ਕੇ ਹਮ ਬਾਰਕ, ਸਾਡੀ ਸਾਰੀ ਦੁਨੀਆ ਦਾ ਪਿਤਾ ਇੱਕ ਹੈ। ਲੇਕਿਨ ਮਹਾਨ ਗੁਰੂਆਂ ਦੇ ਦਿੱਤੇ ਹੋਏ ਸੁਨੇਹੇ ਮੁਤਾਬਕ ਇਹ ਸੁਸਾਇਟੀ ਤਾਂ ਸੇਵਾ ਦਾ ਕਾਰਜ ਕਰ ਰਹੀ ਹੈ। ਆਪਾਂ ਹੁਣੇ-ਹੁਣੇ ਦੇਖਿਆ, ਤਾਜ਼ੀ ਮਿਸਾਲ ਜਿਹੜੀ ਸਾਡੇ ਸਾਹਮਣੇ ਆਈ ਹੈ ਵੀ ਜਦੋਂ ਵੀ ਸਾਡੀ ਪੰਜਾਬ ਦੇ ਉੱਪਰ ਜਾਂ ਕਿਸੇ ਵੀ ਧਰਤੀ ਦੇ ਉੱਪਰ ਕੋਈ ਕਿਸੇ ਵੀ ਕਾਰਨ ਸੰਕਟ ਆ ਜਾਂਦਾ ਹੈ, ਕੋਈ ਬਿਪਤਾ ਪੈ ਜਾਂਦੀ ਹੈ, ਦੁੱਖ ਦੀ ਘੜੀ ਆ ਜਾਂਦੀ ਹੈ, ਫਲੱਡ ਆ ਜਾਂਦਾ, ਸਭ ਕੁਝ ਤਹਿਸ ਨਹਿਸ ਹੋ ਜਾਂਦਾ ਹੈ, ਤੇ ਸਾਡੀਆਂ ਸੰਗਤਾਂ ਦੇ ਵਿੱਚ ਐਸੀ ਰੂਹ ਫੂਕਤੀ ਸਾਡੇ ਗੁਰੂ ਸਾਹਿਬਾਨਾਂ ਨੇ। ਹੁਣੇ ਹੁਣੇ ਆਪਾਂ ਦੇਖਿਆ ਵੀ ਆ ਪੰਜਾਬ ਦੇ ਕੋਈ ਸੱਤਰ ਪਰਸੈਂਟ ਇਲਾਕਾ ਪ੍ਰਭਾਵਿਤ ਹੋ ਗਿਆ ਹੜ੍ਹਾਂ ਦੇ ਨਾਲ। ਸਾਡੇ ਸਾਹਮਣੇ ਤਾਜ਼ੀ ਮਿਸਾਲ ਹੈ ਵੀ ਸਾਡੀਆਂ ਸਿੱਖ ਸੰਗਤਾਂ ਨੇ ਇੰਨੀ ਕੁ ਜ਼ਿਆਦਾ ਸਹਿਰਦਤਾ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਆ ਵੀ ਗਲ ਗਲ ਤੱਕ ਪਾਣੀ ਆ ਗਿਆ, ਪਰ ਸਾਡੀਆਂ ਸਿੱਖ ਸੰਗਤਾਂ ਨੇ ਉੱਥੇ ਜਾ ਕੇ ਉਹਨਾਂ ਦੇ ਘਰਾਂ ਵਿੱਚ ਜਾ ਕੇ ਲੰਗਰ ਪ੍ਰਸ਼ਾਦੇ ਵੀ ਦਿੱਤੇ, ਦਵਾਈਆਂ ਵੀ ਦਿੱਤੀਆਂ, ਪਸ਼ੂਆਂ ਨੂੰ ਚਾਰਾ ਵੀ ਦਿੱਤਾ। ਇੱਕ ਹੋਰ ਦੇਖਣ ਨੂੰ ਆਇਆ ਵੀ ਸਿੱਖ ਕੌਮ ਨੂੰ ਤਾਂ ਪਹਿਲਾਂ ਹੀ ਵਰਦਾਨ ਸੀ ਗੁਰੂ ਸਾਹਿਬ ਦਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਚੰਗ ਚੰਗੇ ਕਾਰਜ ਅਸੀਂ ਕਰਦੇ ਹਾਂ ਤੇ ਦੂਜਿਆਂ ਨੂੰ ਵੀ ਸੋਝੀ ਆ ਜਾਂਦੀ ਆ। ਐਤਕੀ ਮੁਸਲਮਾਨ ਭਾਈਚਾਰੇ ਨੇ ਵੀ, ਹਿੰਦੂ ਕਮਿਊਨਿਟੀ ਨੇ ਵੀ ਇੰਨੀ ਕੁ ਜ਼ਿਆਦਾ ਸੇਵਾ ਕੀਤੀ, ਹਰਿਆਣੇ ਤੋਂ ਵੀ ਸੰਗਤਾਂ ਆ ਰਹੀਆਂ ਨੇ। ਸੋ ਸਾਡੇ ਗੁਰੂ ਸਾਹਿਬ ਨੇ ਜੋ ਸੁਨੇਹਾ ਦਿੱਤਾ ਵੀ ਜੇ ਕਿਤੇ ਭੀੜ ਪੈ ਜੇ ਤਾਂ ਸਾਡਾ ਸਭਨਾਂ ਦਾ ਫਰਜ਼ ਬਣਦਾ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੀਏ, ਕਿਉਂਕਿ ਉਹ ਸਾਡੇ ਆਪ ਦੇ ਪਰਿਵਾਰ ਨੇ, ਸਾਡੇ ਭੈਣ ਭਰਾ ਨੇ, ਸਾਡੇ ਸਕੀ ਸੰਬੰਧੇ ਨੇ। ਇਹਨਾਂ ਗੱਲਾਂ ਦੇ ਵਿੱਚ ਸੁਸਾਇਟੀ ਜਿਹੜੀ ਹੈ ਇਹ ਅੱਜ ਇੱਥੋਂ ਰਵਾਨਾ ਹੋਏਗੀ। ਚਾਰ ਵੱਜ ਕੇ ਪੰਦਰਾਂ ਮਿੰਟ ਤੇ ਸਾਡੀ ਟ੍ਰੇਨ ਨੇ ਲਖਨਊ ਵਿਖੇ ਰਵਾਨਾ ਹੋਣਾ ਹੈ। ਉੱਥੇ ਸਾਡੀਆਂ ਜਿਹੜੀਆਂ ਸੰਗਤਾਂ ਦਾ ਤੁਸੀਂ ਇਕੱਠ ਦੇਖ ਰਹੇ ਆ, ਤੇ ਇਹ ਅਸੀਂ ਸੇਵਾ ਦਾ ਕਾਰਜ ਕਰਾਂਗੇ ਸਮਾਜ ਨੂੰ, ਸਮੁੱਚੀ ਮਨੁੱਖਤਾ ਨੂੰ। ਇੱਕ ਲਾਸਟ ਵਾਲੀ ਗੱਲ, ਮੈਂ ਲਾਸਟ ਵਾਲੀ ਪੰਕਤੀ ਜਿਹੜੀ ਹੈ ਉਹ ਜ਼ਰੂਰ ਆਪਦੇ ਨਾਲ ਮੈਂ ਸ਼ੇਅਰ ਕਰੂੰਗਾ। ਅਰਦਾਸ ਕਰੋੜਾਂ ਵਾਰ ਹੁੰਦੀ ਹੈ, ਲੱਖਾਂ ਵਾਰ ਹੁੰਦੀ ਹੈ, ਕੀ ਅਸੀਂ ਅਰਦਾਸ ਦੇ ਉੱਪਰ ਕਿੰਨਾ ਕੁ ਪਹਿਰਾ ਦਿੰਨੇ ਆ? ਸਾਨੂੰ ਪਹਿਰਾ ਦੇਣਾ ਚਾਹੀਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰੀ ਦੁਨੀਆ ਦਾ ਭਲਾ ਮੰਗਣ ਦਾ ਸਾਨੂੰ ਸੁਨੇਹਾ ਦਿੱਤਾ, ਸੁਨੇਹਾ ਸਾਨੂੰ ਜ਼ਰੂਰ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਫਰੀਦਕੋਟ ਦੀਆਂ ਸੰਗਤਾਂ ਲਖਨਊ ਵਿਖੇ ਸੁਖਮਨੀ ਸਾਹਿਬ ਦੇ ਆਲ ਇੰਡੀਆ ਜਿਹੜਾ ਕਿ ਸਮਾਗਮ ਹੋਣ ਜਾ ਰਿਹਾ, ਉਹਦੇ 'ਚ ਭਾਗ ਲੈਣ ਜਾ ਰਹੀਆਂ। ਮੈਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਭ ਬੇਨਤੀ ਕਰਦਾ ਗੁਰੂ ਸਾਹਿਬ ਅੱਗੇ ਇਹਨਾਂ ਦੀ ਯਾਤਰਾ ਸਫਲ ਹੋਵੇ। ਘਰ ਬਾਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪੋ ਹਰ ਰੰਗ। ਆਪਣੇ ਬਾਣੀ ਨਾਲ ਜੁੜ ਕੇ ਸਾਰੀ ਸੰਗਤਾਂ ਦਾ ਆਪਣਾ ਮਨ ਜੋੜ ਕੇ ਸੰਗਤਾਂ ਨਾਲ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਖਨਊ ਜਾ ਰਹੇ ਹਾਂ, ਜੋ ਸਰਬ ਹਿੰਦ ਸਮਾਗਮ ਹੁੰਦਾ ਵਾ ਹਰ ਸਾਲ ਦੀ ਤਰ੍ਹਾਂ। ਅਸੀਂ ਆਪਣੇ ਆਪ ਨੂੰ ਬਹੁਤ ਵੱਡਿਆਂ ਭਾਗਾਂ ਵਾਲੇ ਸਮਝਦੇ ਹਾਂ, ਜੋ ਸਾਨੂੰ ਗੁਰੂ ਸਾਹਿਬ ਸਾਹਿਬ ਨੇ ਆਪਣੇ ਨਾਲ ਜੋੜਿਆ ਹੋਇਆ ਵਾ। ਇਹੀ ਅਰਦਾਸ ਕਰਦੇ ਹਾਂ, ਜਿਵੇਂ ਸਾਰੀ ਸੰਗਤ ਇੱਥੋਂ ਖੁਸ਼ੀ-ਖੁਸ਼ੀ ਜਾ ਰਹੀ ਹੈ, ਇਸੇ ਤਰ੍ਹਾਂ ਹੀ ਅਸੀਂ ਆਪਣੇ ਘਰਾਂ ਦੇ ਵਿੱਚ ਵਾਪਸ ਆਈਏ। ਸਤਿਗੁਰੂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।